ਹੈਲੋ ਦੋਸਤੋ, Rajni ki ਦੁਨੀਆ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ। ਅੱਜ ਦੀ ਵੀਡੀਓ 'ਚ ਅਸੀਂ ਤੁਹਾਡੇ ਨਾਲ ਕਾਲੀ ਤੋਰੀ ਦੀ ਰੈਸਪੀ ਸ਼ੇਅਰ ਕਰਾਂਗੇ। ਮੈਂ ਇਸ ਨੂੰ ਬਹੁਤ ਹੀ ਵੱਖਰੇ ਤੇ ਸੌਖੇ ਤਰੀਕੇ ਨਾਲ ਬਣਾਉਂਦੀ ਹਾਂ ਤੇ ਇਸ ਨੂੰ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਇਸ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ ਤੇ ਝਟਪਟ ਬਣ ਜਾਂਦੀ ਹੈ ਤੇ ਟਾਈਮ ਵੀ ਜ਼ਿਆਦਾ ਨਹੀਂ ਲੱਗਦਾ। ਗਰਮੀਆਂ ਵਿੱਚ ਇਹ ਸਬਜ਼ੀ ਆਮ ਮਿਲ ਜਾਂਦੀ ਹੈ ਤੇ ਇਸ ਨੂੰ ਬਹੁਤ ਹੀ ਪਸੰਦ ਕਰਦੇ ਨੇ ਸਾਰੇ। ਇਹ ਇੰਨੀ ਸਵਾਦ ਤੇ ਲਾਜਵਾਬ ਹੁੰਦੀ ਹੈ, ਤੁਸੀਂ ਇਸ ਨੂੰ ਬਾਰ-ਬਾਰ ਬਣਾ ਕੇ ਖਾਓਗੇ। ਜੇ ਕਾਲੀ ਤੋਰੀ ਘਰ 'ਚ ਲੱਗੀ ਹੋਵੇ ਜਾਂ ਤਾਜ਼ੀ ਹੋਵੇ ਤਾਂ ਹੋਰ ਵੀ ਜ਼ਿਆਦਾ ਸਵਾਦ ਬਣਦੀ ਆ। ਤੇ ਮੈਂ ਬਾਜ਼ਾਰੋਂ ਲਿਆਂਦੀ ਆ ਤੇ ਅੱਜ ਇਸ ਨੂੰ ਮੈਂ ਤੁਹਾਨੂੰ ਬਣਾ ਕੇ ਦੱਸਾਂਗੀ। ਤੋਰੀ ਨੂੰ ਬਣਾਉਣ ਲਈ ਅਸੀਂ ਲਈ ਹੈ ਕਿਲੋ ਕਾਲੀ ਤੋਰੀ। ਇਹਦੇ ਵਿੱਚ ਮੈਂ ਦੋ ਤਿੰਨ ਰੱਖ ਲਈਆਂ ਨੇ, ਉਹ ਮੈਂ ਭਰ ਕੇ ਫਿਰ ਬਣਾਵਾਂਗੀ। ਦੋ ਲਏ ਆਲੂ, ਤੁਸੀਂ ਆਲੂ ਪਾਉਣਾ ਚਾਹੁੰਦੇ ਤਾਂ ਪਾ ਸਕਦੇ ਹੋ, ਨਹੀਂ ਤੇ ਸਕਿੱਪ ਵੀ ਕਰ ਸਕਦੇ ਹੋ, ਪਰ ਮੇਰੇ ਘਰ ਵਿੱਚ ਆਲੂ ਵਾਲੀ ਹੀ ਕਾਲੀ ਤੋਰੀ ਖਾਂਦੇ ਆ। ਤੇ ਤਿੰਨ ਲਏ ਆ ਮੈਂ ਪਿਆਜ਼, ਇਹਨਾਂ ਤਿੰਨਾਂ ਨੂੰ ਇਕੱਠੇ ਹੀ ਕੱਟ ਲਵਾਂਗੀ। ਜਦੋਂ ਵੀ ਕਾਲੀ ਤੋਰੀ ਕੱਟਣੀ ਆ ਤੇ ਇਹਨੂੰ ਇਸ ਤਰ੍ਹਾਂ ਰਗੜਨਾ ਨਹੀਂ, ਇਸ ਤਰ੍ਹਾਂ ਨਹੀਂ ਰਗੜਨਾ, ਇਹਨੂੰ ਇੱਦਾਂ ਛਿੱਲਣਾ ਆ। ਛਿੱਲਣ ਦੇ ਨਾਲ ਕਾਲੀ ਤੋਰੀ ਬਹੁਤ ਹੀ ਕੂਲੀ ਤੇ ਸਵਾਦ ਬਣਦੀ ਆ। ਇਹਦਾ ਜਦੋਂ ਅਸੀਂ ਪੂਰਾ ਇਸ ਤਰ੍ਹਾਂ ਸਿੱਕਰ ਲਾਹ ਦਿੰਦੇ ਹਾਂ ਤੇ ਇਹ ਖਾਣ ਵਿੱਚ ਬਹੁਤ ਹੀ ਸਵਾਦ ਹੁੰਦੀ ਹੈ ਤੇ ਜਲਦੀ ਹੀ ਘੁਲ ਜਾਂਦੀ ਹੈ। ਜੇ ਅਸੀਂ ਇਹਦਾ ਸਿੱਕਰ ਨਹੀਂ ਲਾਵਾਂਗੇ ਤੇ ਇਹਦਾ ਸਿੱਕਰ ਪੱਕੇ ਦਾ ਹੁੰਦਾ, ਮੋਟਾ ਹੁੰਦਾ ਤੇ ਮੂੰਹ ਵਿੱਚ ਆਉਂਦਾ, ਸਵਾਦ ਬਿਲਕੁਲ ਨਹੀਂ ਇਹਦਾ ਆਉਂਦਾ। ਇਹ ਲਾਹ ਕੇ ਹੀ ਬਣਾਵਾਂਗੇ ਤੇ ਫੇਰ ਹੀ ਕਾਲੀ ਤੋਰੀ ਸਵਾਦ ਬਣਦੀ ਹੈ। ਜੇ ਅਸੀਂ ਇਸ ਨੂੰ ਇੱਦਾਂ ਬਣਾਵਾਂਗੇ, ਰਗੜ ਕੇ ਬਣਾਵਾਂਗੇ ਤੇ ਇਹ ਸਵਾਦ ਨਹੀਂ ਬਣਦੀ ਤੇ ਮੂੰਹ ਦੇ ਵਿੱਚ ਆਉਂਦੀ ਆ। ਮੈਂ ਹਮੇਸ਼ਾ ਹੀ ਇਹਨੂੰ ਇੱਦਾਂ ਪੂਰਾ ਛਿਲਕਾ ਲਾਹ ਕੇ ਫੇਰ ਹੀ ਬਣਾਉਂਦੀ ਹਾਂ। ਤੇ ਇਸ ਤਰ੍ਹਾਂ ਹੀ ਅਸੀਂ ਸਾਰੀ ਤੋਰੀ ਨੂੰ ਕੱਟ ਲਵਾਂਗੇ। ਸਾਰੀ ਤੋਰੀ ਨੂੰ ਕੱਟ ਕੇ ਫਿਰ ਅਸੀਂ ਇਹ ਦੋਨੇ ਆਲੂ ਕੱਟ ਲਾਂਗੇ ਤੇ ਤਿੰਨ ਪਿਆਜ਼ ਕੱਟ ਲਾਂਗੇ। ਹੁਣ ਅਸੀਂ ਸਾਰੀ ਸਬਜ਼ੀ ਨੂੰ ਕੱਟ ਲੈਂਦੇ ਹਾਂ ਤੇ ਫਿਰ ਤੁਹਾਨੂੰ ਦੱਸਦੇ ਹਾਂ ਅੱਗੇ। ਹਾਂਜੀ ਦੋਸਤੋ, ਸਬਜ਼ੀ ਨੂੰ ਅਸੀਂ ਕੱਟ ਲਿਆ। ਸਬਜ਼ੀ ਨੂੰ ਇਸ ਤਰ੍ਹਾਂ ਛੋਟੇ ਛੋਟੇ ਟੁਕੜਿਆਂ 'ਚ ਕੱਟਣਾ ਤੇ ਆਲੂ ਵੀ ਬਿਲਕੁਲ ਛੋਟੇ ਛੋਟੇ ਪੀਸ ਕਰਕੇ ਹੀ ਕੱਟਣੇ ਆ ਤੇ ਪਿਆਜ਼ ਤੁਸੀਂ ਥੋੜ੍ਹਾ ਮੋਟਾ ਰੱਖ ਸਕਦੇ ਹੋ। ਇਹਨਾਂ ਤਿੰਨਾਂ ਨੂੰ ਅਸੀਂ ਕੱਟ ਲਿਆ ਤੇ ਦੋ ਅਸੀਂ ਪਾਵਾਂਗੇ ਲਾਲ ਟਮਾਟਰ ਤੇ ਤਿੰਨ ਚਾਰ ਹਰੀਆਂ ਮਿਰਚਾਂ। ਤੇ ਇਹ ਸਬਜ਼ੀ ਨੂੰ ਪਾਣੀ ਨਾਲ ਚੰਗੀ ਤਰ੍ਹਾਂ ਧੋ ਲੈਂਦੇ ਹਾਂ। ਸਬਜ਼ੀ ਨੂੰ ਪਾਣੀ ਨਾਲ ਅਸੀਂ ਚੰਗੀ ਤਰ੍ਹਾਂ ਧੋ ਲਿਆ। ਹੁਣ ਅਸੀਂ ਗੈਸ 'ਤੇ ਇੱਕ ਕੜਾਹੀ ਰੱਖਾਂਗੇ ਤੇ ਉਹਦੇ 'ਚ ਤੇਲ ਪਾਵਾਂਗੇ। ਗੈਸ 'ਤੇ ਕੜਾਹੀ ਰੱਖ ਲਈ, ਹੁਣ ਗੈਸ ਨੂੰ ਔਨ ਕਰ ਲੈਂਦੇ ਹਾਂ। ਕੜਾਹੀ ਦੇ ਵਿੱਚ ਅਸੀਂ ਤੇਲ ਪਾਵਾਂਗੇ। ਤੇਲ ਜ਼ਿਆਦਾ ਨਹੀਂ ਪਾਉਣਾ, ਇੱਕ ਕੜਛੀ ਹੀ ਪਾਉਣਾ ਹੈ। ਤੇਲ ਗਰਮ ਹੁੰਦਾ ਪਿਆ ਤਾਂ ਅਸੀਂ ਇਹਦੇ ਵਿੱਚ ਹੀ ਲਾਲ ਟਮਾਟਰ ਕੱਟ ਲੈਂਦੇ ਹਾਂ। ਇਹ ਆਪਣੇ ਹਿਸਾਬ ਨਾਲ ਜਿਸ ਤਰ੍ਹਾਂ ਮਰਜ਼ੀ ਲਾਲ ਟਮਾਟਰ ਨੂੰ ਕੱਟ ਸਕਦੇ ਹੋ। ਨਾਲ ਹੀ ਕੱਟ ਲਾਂਗੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਤਿੰਨ ਚਾਰ ਹੀ ਲੈਣੀਆਂ, ਜ਼ਿਆਦਾ ਨਹੀਂ ਲੈਣੀਆਂ।
ਟਮਾਟਰ ਅਸੀਂ ਦੋ ਲਏ ਨੇ। ਇਸ ਸਬਜ਼ੀ ਵਿੱਚ ਟਮਾਟਰ ਜ਼ਰੂਰ ਪਾਉਣੇ ਆ, ਟਮਾਟਰਾਂ ਨੂੰ ਸਕਿੱਪ ਨਹੀਂ ਕਰਨਾ। ਜੇ ਅਸੀਂ ਟਮਾਟਰ ਨਹੀਂ ਪਾਵਾਂਗੇ ਤਾਂ ਸਬਜ਼ੀ ਸਵਾਦ ਨਹੀਂ ਬਣੇਗੀ। ਤੇਲ ਸਾਡਾ ਹੁਣ ਗਰਮ ਹੋ ਗਿਆ, ਅਸੀਂ ਪਾ ਦਾਂਗੇ ਇਹਦੇ ਵਿੱਚ ਜੀਰਾ। ਅਸੀਂ ਇਸ ਨੂੰ ਜੀਰੇ ਦਾ ਹੀ ਤੜਕਾ ਲਾਵਾਂਗੇ। ਜੀਰਾ ਸਾਡਾ ਭੁੱਜ ਗਿਆ, ਹੁਣ ਇਹਦੇ 'ਚ ਸਬਜ਼ੀ ਪਾ ਦਾਂਗੇ। ਇਹ ਸਾਰਿਆਂ ਨੂੰ ਇਕੱਠਾ ਹੀ ਤੇਲ ਵਿੱਚ ਪਾ ਦੇਣਾ। ਨਮਕ, ਇੱਕ ਦੋ ਲਾਲ ਮਿਰਚ। ਮੈਨੂੰ ਲਾਲ ਮਿਰਚ ਬਹੁਤ ਪਸੰਦ ਆ ਤੇ ਮੈਂ ਹਰ ਸਬਜ਼ੀ ਵਿੱਚ ਪਾਉਂਦੀ ਹਾਂ। ਇਸ ਸਬਜ਼ੀ ਦੀ ਜਾਨ ਆ ਦੇਗੀ ਮਿਰਚ। ਇਸ ਸਬਜ਼ੀ ਵਿੱਚ ਦੇਗੀ ਮਿਰਚ ਜ਼ਰੂਰ ਪਾਉਣੀ ਹੈ। ਹੁਣ ਕੜਛੀ ਨਾਲ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਸ ਨੂੰ ਅਸੀਂ ਜਾਂ ਸਿਮ ਜਾਂ ਮੀਡੀਅਮ ਗੈਸ 'ਤੇ ਰੱਖਣਾ, ਤੇਜ਼ ਗੈਸ 'ਤੇ ਬਿਲਕੁਲ ਨਹੀਂ ਬਣਾਉਣਾ। ਮੈਂ ਇਸ ਨੂੰ ਸਿਮ ਗੈਸ 'ਤੇ ਹੀ ਬਣਾਵਾਂਗੀ। ਇਸ ਨੂੰ 10-15 ਮਿੰਟ ਸਿਮ ਗੈਸ 'ਤੇ ਰੱਖ ਦਿੰਦੇ ਹਾਂ ਤੇ ਇੱਕ ਢੱਕਣ ਨਾਲ ਢੱਕ ਦਿੰਦੇ ਹਾਂ। 10-15 ਮਿੰਟ ਬਾਅਦ ਅਸੀਂ ਇਸ ਨੂੰ ਦੇਖਾਂਗੇ। ਅਸੀਂ ਸਬਜ਼ੀ ਨੂੰ ਚੈੱਕ ਕਰ ਲੈਂਦੇ ਹਾਂ। ਮੈਂ ਸਬਜ਼ੀ ਨੂੰ ਸਿਮ 'ਤੇ ਰੱਖੇ ਦਾ ਸੀ ਤੇ ਮੈਨੂੰ ਪੂਰੇ 10-15 ਮਿੰਟ ਹੋ ਗਏ। ਮੈਂ 15 ਮਿੰਟ ਬਾਅਦ ਸਬਜ਼ੀ ਨੂੰ ਦੇਖਣ ਲੱਗੀ ਹਾਂ ਤੇ ਸਬਜ਼ੀ ਸਾਡੀ ਬਣ ਗਈ ਹੈ। ਹੁਣ ਅਸੀਂ ਕੜਛੀ ਨਾਲ ਇੱਦਾਂ ਨੂੰ ਫੇਹ ਲਾਂਗੇ ਸਬਜ਼ੀ ਨੂੰ। ਹੁਣ ਪਾਵਾਂਗੇ ਇਹਦੇ 'ਚ ਅਸੀਂ ਗਰਮ ਮਸਾਲਾ। ਜੇ ਸਬਜ਼ੀ ਤੁਸੀਂ ਸਿਮ ਗੈਸ 'ਤੇ ਬਣਾਓਗੇ ਤਾਂ ਸਬਜ਼ੀ ਨੂੰ ਵੇਖਣ ਦੀ ਵਿੱਚ ਵਿੱਚ ਜ਼ਰੂਰਤ ਨਹੀਂ ਪਏਗੀ, ਤੇ ਜੇ ਤੁਸੀਂ ਮੀਡੀਅਮ ਗੈਸ 'ਤੇ ਬਣਾਓਗੇ ਤਾਂ ਇੱਕ ਦੋ ਵਾਰੀ ਸਬਜ਼ੀ ਨੂੰ ਵਿੱਚ ਜ਼ਰੂਰ ਦੇਖ ਲਿਓ। ਲੋ ਜੀ, ਸਬਜ਼ੀ ਸਾਡੀ ਬਣ ਗਈ ਹੈ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। Thank you for watching my video. Bye bye.